ਆਪਣੇ ਕੁਝ ਦਿਲ ਦੀਆਂ ਗੱਲਾਂ ਭਰਾਵਾਂ ਨਾਲ ਸਾਂਝੀਆਂ ਕਰਨੀਆਂ, ਕੁਝ ਡਿਸੀਜਨ ਲਏ ਨੇ, ਉਹ ਤੁਹਾਡੇ ਤੱਕ ਪਹੁੰਚਾਉਣੇ, ਕਿਉਂਕਿ ਫੇਸਬੁੱਕ ਇੱਕ ਇੱਦਾਂ ਦਾ ਮਾਧਿਅਮ ਆ ਕਿ ਤੁਸੀਂ ਬੜੇ ਘੱਟ ਸਮੇਂ 'ਚ ਬਹੁਤ ਸਾਰੇ ਲੋਕਾਂ ਤੱਕ ਆਪਣਾ ਸੁਨੇਹਾ ਪਹੁੰਚਾ ਸਕਦੇ ਹੋ। ਸੋ ਮੇਰੀ ਬੇਨਤੀ ਹੈ ਸਾਰੇ ਭਰਾਵਾਂ ਨੂੰ, ਜਿੰਨੇ ਤੁਸੀਂ ਲਾਈਵ ਆਓਗੇ, ਵੀਡੀਓ ਨੂੰ ਨਾਲ ਦੀ ਨਾਲ ਸ਼ੇਅਰ ਕਰ ਦਿਓ। ਮੈਂ ਜ਼ਿਆਦਾ ਲੰਬਾ ਨਹੀਂ ਲੈ ਕੇ ਜਾਣਾ, ਜਲਦੀ ਮੁੱਦੇ ਤੇ ਆਵਾਂਗਾ ਕਿ ਗੁਰਦਾਸਪੁਰ ਦੇ ਵਿੱਚ ਜਿਹੜੀ ਇਲੈਕਸ਼ਨ ਚੱਲ ਰਹੀ ਆ ਲੋਕ ਸਭਾ ਦੀ, ਉਹਦੇ ਸਬੰਧ ਦੇ ਵਿੱਚ ਕ੍ਰਿਸਚਨ ਕੈਂਡੀਡੇਟ ਜਿਹੜੇ ਨੇ ਬਹੁਤ ਜ਼ਿਆਦਾ ਹੋ ਚੁੱਕੇ ਨੇ, ਅਸੀਂ ਸਾਰੇ ਬੜੀ ਚੰਗੀ ਤਰ੍ਹਾਂ ਜਾਣਦੇ ਹਾਂ। ਔਰ ਮੈਂ ਵੀ ਆਪਣੇ ਵੱਲੋਂ ਕਿਹਾ ਸੀਗਾ ਕਿ ਮੈਂ ਇਲੈਕਸ਼ਨ ਲੜਾਂਗਾ ਬਤੌਰ ਪੰਜਾਬ ਕ੍ਰਿਸਚਨ ਫੈਡਰੇਸ਼ਨ ਪ੍ਰਧਾਨ ਦੇ ਤੌਰ ਤੇ। ਆਰਫ ਚੌਹਾਨ ਜੀ ਸਾਡੇ ਚੇਅਰਮੈਨ ਨੇ, ਜਾਰਜ ਗਿੱਲ ਜੀ ਸਾਡੇ ਡਾਇਰੈਕਟਰ ਸਾਹਿਬ ਨੇ। ਸੋ ਮੈਂ ਪਿਛਲੇ ਦਿਨਾਂ ਤੋਂ ਕੁਝ ਵਿਊ ਵੇਖੇ ਕਿ ਇਸ ਚੀਜ਼ ਨੂੰ ਲੈ ਕੇ ਕਾਫੀ ਘਮਸਾਨ ਆ ਜਾਂ ਬਹੁਤ ਜ਼ਿਆਦਾ ਸਾਡੇ ਲੋਕਾਂ ਦੇ ਵਿੱਚ ਗੱਲ ਆ ਕਿ ਇੱਕ ਹਲਕੇ 'ਚ ਇੰਨੇ ਕ੍ਰਿਸਚਨ ਕੈਂਡੀਡੇਟ ਨਹੀਂ ਹੋਣੇ ਚਾਹੀਦੇ। ਸੋ ਮੈਂ ਹਮੇਸ਼ਾ ਆਪਣੀ ਕੌਮ ਦੀ ਗੱਲ ਕੀਤੀ ਆ, ਹਮੇਸ਼ਾ ਆਪਣੀ ਕਮਿਊਨਿਟੀ ਦੇ ਪੱਖ ਦੀ ਗੱਲ ਕੀਤੀ ਆ, ਔਰ ਅੱਜ ਵੀ ਮੈਂ ਕਮਿਊਨਿਟੀ ਦੇ ਪੱਖ ਨੂੰ ਵੇਖਦੇ ਹੋਏ ਸਭ ਤੋਂ ਪਹਿਲਾਂ ਮੈਂ ਫੈਸਲਾ ਕਰਦਾ ਕਿ ਮੈਂ ਇਹ ਇਲੈਕਸ਼ਨ ਨਹੀਂ ਲੜਾਂਗਾ। ਔਰ ਮੈਨੂੰ ਉਮੀਦ ਆ ਕਿ ਮੇਰੇ ਵੱਲ ਵੇਖ ਕੇ ਬਾਕੀ ਭਰਾ ਵੀ ਇਹ ਡਿਸੀਜਨ ਲੈਣ ਕਿ ਅਸੀਂ ਸਿਰਫ ਇੱਕ ਹੀ ਕੈਂਡੀਡੇਟ ਜਿਹੜਾ ਮੈਦਾਨ 'ਚ ਲਾਈਏ ਔਰ ਉਹਦੀ ਰਲ ਮਿਲ ਕੇ ਮਦਦ ਕਰੀਏ, ਤਾਂ ਜੋ ਉਹ ਇੱਕ ਵਧੀਆ ਸੁਨੇਹਾ ਸਾਡਾ ਜਾ ਸਕੇ। ਸੋ ਮੈਂ ਮਾਫੀ ਚਾਹੁੰਦਾ ਸਭਨਾਂ ਦੇ ਕੋਲੋਂ, ਹਰ ਡਿਸੀਜਨ ਆਪਣਾ ਆਪਣੇ ਤੌਰ ਤੇ ਹੁੰਦਾ। ਉਹ ਮੈਂ ਹਮੇਸ਼ਾ ਜਿੱਥੇ ਮੇਰੀ ਕੌਮ ਦਾ ਨੁਕਸਾਨ ਹੋਣ ਲੱਗੇ, ਮੈਂ ਉੱਥੇ ਜੋ ਮੇਰੀ ਕੌਮ ਦੇ ਫਾਇਦੇ ਦੀ ਗੱਲ ਆ, ਮੈਂ ਉਹ ਕਰਦਾ ਵਾਂ। ਸੋ ਜੇ ਮੈਂ ਵੀ ਕਾਗਜ਼ ਭਰਦਾ ਤਾਂ ਮੈਨੂੰ ਲੱਗਦਾ ਸੀਗਾ ਕਿ ਇੱਥੇ ਬੜਾ ਉਲਝਣ 'ਚ ਸਾਡੇ ਲੋਕਾਂ ਨੇ ਪੈ ਜਾਣਾ ਸੀਗਾ ਕਿ ਕਿਹਨੂੰ ਵੋਟ ਪਾਈਏ, ਕਿਹਨੂੰ ਨਾ ਪਾਈਏ। ਸੋ ਮੈਂ ਔਰ ਕੁਝ ਬੁੱਧੀਜੀਵੀ ਵਿਅਕਤੀਆਂ ਨੇ ਮੈਨੂੰ ਇਹ ਸਲਾਹ ਦਿੱਤੀ ਏ ਔਰ ਆਪਾਂ ਇਹ ਚੀਜ਼ ਨੂੰ ਵਾਪਸ ਲੈ ਲਿਆ। ਤੋ ਸੋ ਕੁਝ ਪਿਛਲੀ ਵੀਡੀਓ ਤੋਂ ਸਾਡੇ ਇੱਕ ਦੋ ਭਰਾ ਮੇਰੇ ਨਾਰਾਜ਼ ਵੀ ਹੋ ਗਏ ਸੀ ਡੱਡੂਆਣੇ ਵਾਲੀ ਗੱਲ ਤੋਂ, ਸਾਡਾ ਵੀਰ ਜੱਗਾ ਗੁਰਦਾਸਪੁਰੀਆ ਵੀ ਆ। ਬਿਲਕੁਲ ਜੀ, ਸਾਡੇ ਤੋਂ ਇਲਾਵਾ ਵੀ ਮਸੀਹ ਏਕਤਾ ਸੰਘਰਸ਼ ਕਮੇਟੀ, ਵਿਲੀਅਮ ਜੱਟਾ ਜੀ, ਸੰਨੀ ਚੌਹਾਨ ਜੀ, ਜੱਗਾ ਗੁਰਦਾਸਪੁਰੀਆ ਜੀ, ਡਾਕਟਰ ਨੌਲਡ ਜੀ ਔਰ ਹੋਰ ਵੀ ਸਾਰੇ ਭਰਾ ਉੱਥੇ ਪਹੁੰਚੇ ਸੀਗੇ। ਸਿਰਫ ਉਹ ਚਾਰ ਜਣਿਆਂ ਦਾ ਨਾਂ ਜਿਹੜਾ ਲਿਆ ਗਿਆ ਸੀਗਾ, ਉਹ ਸਿਰਫ ਇਸ ਕਰਕੇ ਸੀਗਾ ਕਿ ਜਦੋਂ ਮੇਨ ਕੰਮ ਭਖਿਆ ਸੀ, ਉਦੋਂ ਅਸੀਂ ਉੱਥੇ ਚਾਰ ਜਣੇ ਸੀਗੇ ਤੇ ਮੇਰੇ ਦਿਮਾਗ 'ਚ ਉਹ ਚੀਜ਼ ਘੁੰਮੀ। ਪਰ ਲੜਾਈ ਕੋਈ ਵੀ ਇਕੱਲਾ ਨਹੀਂ ਲੜ ਸਕਦਾ। ਅਸੀਂ ਇੱਕ ਦੂਜੇ ਦੇ ਭਰਾ ਵਾਂ, ਇੱਕ ਦੂਜੇ ਦੇ ਸਹਾਰਾ ਬਣ ਕੇ ਚੱਲਦੇ ਆਂ ਔਰ ਅਸੀਂ ਇੱਕ ਦੂਜੇ ਦੇ ਮੋਢਿਆਂ ਦੇ ਨਾਲ ਮੋਢਾ ਲਾ ਕੇ ਚੱਲਦੇ ਆਂ।
ਸਨੀ ਸ਼ੇਰਗਿੱਲ ਜੀ, ਜੈ ਮਸੀਹ ਦੀ ਜੀ। ਸੋ ਮੇਰੇ ਭਰਾ, ਤੁਸੀਂ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ ਔਰ ਬਾਕੀ ਵੀ ਕੈਂਡੀਡੇਟ ਜਲਦੀ ਇੱਕ ਸਲਾਹ ਕਰ ਲੈਣ ਔਰ ਮਿਲ ਕੇ ਇੱਕ ਕੈਂਡੀਡੇਟ ਦੇ ਉੱਤੇ ਆਪਾਂ ਸਾਰੇ ਜ਼ੋਰ ਲਾਈਏ। ਸਭਨਾਂ ਨੂੰ ਜੈ ਮਸੀਹ ਦੀ। ਅੱਜ ਦਾ ਸਿਰਫ ਇੰਨਾ ਕੁ ਮੈਸੇਜ ਹੀ ਤੁਹਾਡੇ ਪ੍ਰਤੀ। ਬਾਕੀ ਵੀ ਮੇਰੇ ਭਰਾ ਇਸ ਚੀਜ਼ ਨੂੰ ਸੋਚਣ ਕਿ ਜਿਹੜੀ ਸਾਡੀ ਕੌਮ ਦੀ ਬਿਹਤਰੀ ਦੇ ਲਈ ਗੱਲ ਹੈ, ਆਪਾਂ ਉਹ ਕਰੀਏ ਔਰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੀਏ। ਔਰ ਮੈਂ ਜਿਹੜਾ ਜਦੋਂ ਸਾਰੇ ਸਲਾਹ ਕਰਕੇ ਇੱਕ ਕੈਂਡੀਡੇਟ ਜਿਹੜਾ ਵੀ ਆ ਜਾਏਗਾ, ਆਪਾਂ ਤਨ ਮਨ ਤੋਂ ਉਹਦੀ ਮਦਦ ਕਰਾਂਗੇ ਔਰ ਆਪਾਂ ਨਾਲ ਹੋ ਕੇ ਚੱਲਾਂਗੇ। ਔਰ ਦੂਸਰੀ ਗੱਲ, 2027 ਦੀ ਤਿਆਰੀ ਫੁੱਲ ਰੱਖਣੀ ਆਪਾਂ, ਇਹ ਜ਼ਰੂਰ ਯਾਦ ਰੱਖਿਓ। ਇਹ ਲਾਸਟ ਤੇ ਗੱਲ ਬੋਲਣੀ ਮੇਰੇ ਲਈ ਜ਼ਰੂਰੀ ਸੀਗੀ ਕਿ ਇਹ ਤੇ ਸਮਾਂ ਹੁਣ ਲੰਘ ਜਾਣਾ, ਹੋਰ ਮਹੀਨੇ ਦੇ ਵਿੱਚ ਇਲੈਕਸ਼ਨ ਹੋ ਜਾਣੀ ਆ। ਆਪਸੀ ਲੜਾਈ ਝਗੜੇ ਕੋਈ ਨਾ ਕਰਿਓ, ਕਿਉਂਕਿ ਇੱਕ ਇਲੈਕਸ਼ਨ ਹੁੰਦੀ ਆ, ਇਸ ਤੋਂ ਬਾਅਦ ਫਿਰ ਆਪਾਂ ਰਲ ਮਿਲ ਕੇ ਰਹਿਣਾ। ਕੋਈ ਪਾਰਟੀਬਾਜ਼ੀ ਨਾ ਵੇਖਿਓ, ਕੋਈ ਕੁਛ ਨਾ ਵੇਖਿਓ। ਸੋ ਤੁਸੀਂ ਸਾਰੇ ਭਰਾ ਫਿਰ 27 ਦੇ ਵਿੱਚ ਵਧੀਆ ਮਿਲ ਕੇ, ਕੁਝ ਚੀਜ਼ਾਂ, ਕੁਝ ਕਮੀਆਂ ਇਸ ਵਾਰ ਰਹਿ ਗਈਆਂ ਨੇ, ਸਾਡੇ ਕੋਲ ਵੀ ਗਲਤੀਆਂ ਹੋਈਆਂ ਨੇ, ਹੋਰ ਵੀ ਭਰਾਵਾਂ ਕੋਲ ਹੋਈਆਂ ਨੇ, ਔਰ ਸਭਨਾਂ ਨੇ ਇਹ ਚੀਜ਼ ਨੂੰ ਸੋਚਿਆ ਹੈ ਕਿ ਆਪਾਂ ਮਿਲ ਕੇ ਇਕਜੁੱਟ ਹੋ ਕੇ ਚੱਲਾਂਗੇ ਔਰ 27 ਦੀ ਜਿਹੜੀ ਰਣਨੀਤੀ ਆ ਵਧੀਆ ਬਣਾਵਾਂਗੇ। ਸੋ ਸਭਨਾਂ ਨੂੰ ਜੈ ਮਸੀਹ ਦੀ।
Vishal Ramdasia channel ਤੇ ਤੁਹਾਡਾ ਸਵਾਗਤ ਕਰਦੇ ਹਾਂ ਔਰ ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਤੁਸੀਂ ਦੇਖਿਆ ਕਿ ਵੀਡੀਓ ਦੇ ਵਿੱਚ ਸਾਡੇ ਬ੍ਰਦਰ ਪੀਟਰ ਚੀਟਾ ਨੇ ਜੋ ਕਿ ਮਸੀਹ ਲੋਕਾਂ ਨੂੰ, ਸਭ ਲੋਕਾਂ ਨੂੰ ਇਲੈਕਸ਼ਨ ਦੇ ਬਾਰੇ ਕੀ ਜੋ ਕਿ ਸਮਾਚਾਰ ਦਿੱਤਾ, ਕੀ ਮੈਸੇਜ ਦਿੱਤਾ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਅੱਗੇ ਲੋਕਾਂ ਤੱਕ ਪਹੁੰਚਾਓ, ਕਿਉਂਕਿ ਮਸੀਹ ਲੋਕਾਂ ਦੇ ਅੰਦਰ ਪਿਆਰ ਜ਼ਰੂਰ ਭਰਿਆ ਹੋਣਾ ਚਾਹੀਦਾ, ਕਿਉਂਕਿ ਮਸੀਹ ਜੋ ਕਿ ਸਾਨੂੰ ਪਿਆਰ ਕਰਨਾ ਸਿਖਾਉਂਦਾ, ਨਾ ਕਿ ਲੜਾਈ ਝਗੜਾ ਕਰਨਾ ਸਿਖਾਉਂਦਾ। ਸਿਰਫ ਇੱਕ ਇਲੈਕਸ਼ਨ ਕਰਕੇ ਹੀ ਅਸੀਂ ਆਪਣੇ ਅੰਦਰ ਲੜਾਈ ਝਗੜੇ ਨੂੰ ਉਤਪੰਨ ਨਹੀਂ ਕਰਨਾ। ਹਾਲੇਲੂਇਆ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਜਾਓ ਔਰ ਜੇਕਰ ਤੁਸੀਂ Vishal Ramdasia channel ਨੂੰ ਅੱਜ ਪਹਿਲੀ ਵਾਰ ਦੇਖ ਰਹੇ ਹੋ ਤੇ ਤੁਸੀਂ Vishal Ramdasia channel ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਬੈਲ ਆਈਕਨ ਨੂੰ ਦਬਾ ਸਕਦੇ ਹੋ ਕਿ ਆਉਣ ਵਾਲੀ ਸਾਰੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਾਇਆ ਜਾਏ। ਹਾਲੇਲੂਇਆ। God bless you. ਪਰਮੇਸ਼ਰ ਤੁਹਾਨੂੰ ਬਰਕਤ ਦੇ। God bless you.